ਹਾਂਜੀ, ਵੀਡੀਓ ਵੇਖ ਰਹੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਗੱਲ ਕਰਨ ਜਾ ਰਹੇ ਹਾਂ ਭਾਈ ਅਮ੍ਰਿਤਪਾਲ ਸਿੰਘ ਬਾਰੇ। ਤੇ ਉਹਨਾਂ ਬਾਰੇ ਕਾਫੀ ਅੱਜ ਕੱਲ੍ਹ ਵਿਵਾਦ ਨੈਟ ਤੇ ਵੀ ਚੱਲ ਰਿਹਾ। ਕੁਝ ਉਹਨਾਂ ਦੇ ਹੱਕ ਦੇ ਵਿੱਚ ਆ, ਕੁਝ ਉਹਨਾਂ ਦੇ ਵਿਰੋਧ ਦੇ ਵਿੱਚ ਆ ਵੀ ਉਹਨਾਂ ਨੇ ਵੋਟਾਂ ਦੇ ਵਿੱਚ ਕਿਉਂ ਪਾਰਟਿਸਿਪੇਟ ਕੀਤਾ, ਨਹੀਂ ਚਾਹੀਦਾ। ਕੁਝ ਕਹਿੰਦੇ ਆ ਜੇ ਕੀਤਾ ਵਾ ਤੇ ਕੋਈ ਗੱਲ ਨਹੀਂ, ਆਪਾਂ ਨਾਲ ਆ। ਤੇ ਅਸੀਂ ਉਹ ਦੋ ਪੱਖ ਲੈਂਦੇ ਆ। ਹਾਂਜੀ, ਪਰ ਆਹ ਵੀਡੀਓ ਵੇਖਣ ਤੋਂ ਪਹਿਲਾਂ ਮੇਰੀ ਜਿਹੜੀ ਇਸ ਤੋਂ ਪਹਿਲਾਂ ਵੀਡੀਓ ਆਈ ਆ ਜੋ ਇੰਡੀਅਨ ਡੈਮੋਕ੍ਰੇਸੀ ਦੇ ਉੱਤੇ, ਉਹ ਜ਼ਰੂਰ ਦੇਖਿਓ ਤਾਂ ਕਿ ਗੱਲ ਆਰਾਮ ਨਾਲ ਸਮਝ ਆ ਜਾਏ। ਜੇ ਤੁਸੀਂ ਮੇਰੀ ਪਹਿਲੀ ਵੀਡੀਓ ਵੇਖੀ ਹੋਏਗੀ ਤੇ ਉਹ 'ਚੋਂ ਬਿਲਕੁਲ ਕਲੀਅਰ ਹੋ ਜਾਂਦਾ ਕਿ ਇੰਡੀਆ ਦੇ ਵਿੱਚ ਜੋ ਵੋਟਾਂ ਨੇ ਉਹ ਅਸੀਂ ਨਹੀਂ ਪਾ ਰਹੇ, ਉਹ ਮਸ਼ੀਨਾਂ ਪਾ ਰਹੀਆਂ ਨੇ। ਤੇ ਜਿੱਥੇ ਮਸ਼ੀਨਾਂ ਵੋਟਾਂ ਪਾਉਂਦੀਆਂ ਹੋਣ, ਜਿਹਦੇ ਮਸ਼ੀਨਾਂ ਕੰਟਰੋਲ ਦੇ ਵਿੱਚ ਹੋਣ, ਇਹ ਉਹਨਾਂ ਦੇ ਹੀ ਕੈਂਡੀਡੇਟ ਜਿਤਾਏ ਜਾਂਦੇ ਆ, ਨਾ ਕਿ ਆਮ ਜਨਤਾ ਦੇ। ਉੱਥੇ ਲੀਡਰ ਸਾਡੇ ਕਿਹਾ ਨਹੀਂ ਬਣਦੇ, ਉੱਥੇ ਲੀਡਰ ਅਪੁਆਇੰਟ ਹੁੰਦੇ ਆ। ਤੇ ਜਿੱਥੇ ਲੀਡਰ ਸਟੇਟ ਦੁਆਰਾ ਅਪੁਆਇੰਟ ਕੀਤੇ ਜਾਣ, ਉੱਥੇ ਅਸੀਂ ਕਿਸ ਤਰ੍ਹਾਂ ਸੋਚ ਸਕਦੇ ਹਾਂ ਕਿ ਵੀਰ ਅਮ੍ਰਿਤਪਾਲ ਸਿੰਘ ਨੂੰ ਉਹ ਜਿਤਾ ਦੇਣਗੇ? ਉਸ ਤੋਂ ਪਹਿਲਾਂ ਵੀ ਕਈ ਕੇਸ ਹੈਗੇ ਨੇ, ਨਾਮ ਲੈਣ ਦੀ ਲੋੜ ਨਹੀਂ ਆ, ਤੁਹਾਨੂੰ ਸਾਰਿਆਂ ਨੂੰ ਪਤਾ ਨਾ ਵੀ ਜਦੋਂ ਆਪਾਂ ਕਹਿੰਦੇ ਹੁੰਦੇ ਕਿ ਸਾਰਾ ਖਡੂਰ_ਸਾਹਿਬ ਉਹਨਾਂ ਦੇ ਨਾਲ ਸੀ ਤੇ ਕਿੱਦਾਂ ਉਹ ਹਾਰ ਗਏ। ਇਹ ਲੋਕਾਂ ਨਹੀਂ ਹਰਾਇਆ, ਇਹ ਮਸ਼ੀਨਾਂ ਨੇ ਹਰਾਇਆ। ਤੇ ਜੇ ਮਸ਼ੀਨਾਂ ਨਾ ਵੀ ਹੁੰਦੀਆਂ ਤੇ ਫਿਰ ਬੈਲਟ ਪੇਪਰਾਂ ਨੇ ਹਰਾਉਣਾ ਸੀ, ਪਰ ਇਹ ਸਟੇਟ ਨੇ ਹਰਾਉਣਾ ਸੀ। ਸਟੇਟ ਆ ਉਹ ਨਹੀਂ ਤੁਹਾਨੂੰ ਜਿੱਤਣ ਦੇ ਰਹੀ, ਉਹ ਕਿੱਦਾਂ ਲੈ ਕੇ ਆਏਗੀ ਤੁਹਾਡੇ ਜੋ ਰਿਪਰੈਜ਼ੈਂਟੇਟਿਵ ਨੇ ਉਹਨਾਂ ਨੂੰ ਸਾਹਮਣੇ ਕਿੱਦਾਂ ਆਉਣ ਦੇਗੀ? ਦੂਸਰੀ ਗੱਲ, ਉੱਥੇ ਜੋ ਗਵਰਨਮੈਂਟ ਆ ਜਾਂ ਪਹਿਲਾਂ ਵੀ ਜੋ ਗਵਰਨਮੈਂਟ ਰਹੀਆਂ ਨੇ, ਉਹ ਆਪਣੇ ਕਾਨੂੰਨ ਹੀ ਨਹੀਂ ਮੰਨਦੀਆਂ। ਤੁਸੀਂ ਚਾਹੇ ਸਰਦਾਰ ਕਪੂਰ ਸਿੰਘ ਹੁਣਾਂ ਤੋਂ ਲੈ ਕੇ ਹੁਣ ਤੱਕ ਦੇਖ ਲਓ, ਜਦੋਂ ਉਹਨਾਂ ਨੂੰ ਹਟਾਇਆ ਗਿਆ ਸੀ ਏਡੇ ਵੱਡੇ ਅਹੁਦੇ ਤੋਂ, ਤੇ ਉਹ ਕਿਹੜੇ ਕਾਨੂੰਨ ਦੇ ਵਿੱਚ ਸੀਗਾ? ਕਿਸੇ ਵੀ ਕਾਨੂੰਨ 'ਚ ਨਹੀਂ ਆਉਂਦਾ। ਤੇ ਚਲੋ ਮੰਨ ਲਓ ਕਿ ਵੀਰ ਅਮ੍ਰਿਤਪਾਲ ਸਿੰਘ ਜਿਹੜੇ ਆ ਉਹ ਜਿੱਤ ਵੀ ਜਾਂਦੇ ਆ, ਤੇ ਫਿਰ ਸਟੇਟ ਉਹਨਾਂ ਨੂੰ ਬਾਹਰ ਕਿਉਂ ਆਉਣ ਦੇਵੇਗੀ? ਕੰਮ ਹੀ ਨਹੀਂ ਕਰਨ ਦੇਣਾ। ਬਾਈ ਚਾਂਸ ਉਹ ਸਟੇਟ ਇਹ ਵੀ ਕਰ ਸਕਦੀ ਹੈ ਕਿ ਉਹ ਉਹਨਾਂ ਨੂੰ ਜਿਤਾ ਦੇਗੀ ਤੇ ਬਾਅਦ 'ਚ ਕਹੇਗੀ ਵੀ ਅਸੀਂ ਤੇ ਤੁਹਾਡੇ ਜਿੱਤੇ ਵੀ ਨਹੀਂ ਬਾਹਰ ਆਉਣ ਦੇਣੇ, ਤੁਸੀਂ ਕੀ ਕਰ ਲੋਗੇ? ਜੋ ਆਪਣਾ ਕਾਨੂੰਨ ਹੀ ਨਹੀਂ ਮੰਨਦੇ, ਪਰ ਇਹ ਤੇ ਉਹਨਾਂ ਦੇ ਕਾਨੂੰਨ ਦੇ ਵਿੱਚ ਵੀ ਹੈਗਾ ਵਾ ਵੀ ਉਹ ਕੋਈ ਕੰਪਲਸਰੀ ਨਹੀਂ ਹੈਗਾ ਵੀ ਜਿਹੜਾ ਕੋਈ ਜਿੱਤਿਆ ਹੋਏ ਉਹਨੂੰ ਬਾਹਰ ਕੱਢਣਾ ਹੀ ਆ। ਇਹ ਉਹਨਾਂ ਦੇ ਕਾਨੂੰਨ 'ਚ ਹੈ ਨਹੀਂ ਆ। ਜੇ ਮੰਨ ਲਓ ਕਿ ਫੇਅਰ ਇਲੈਕਸ਼ਨ ਵੀ ਹੋ ਜਾਣ ਤੇ ਉਹਨਾਂ ਨੂੰ ਜਿਤਾ ਵੀ ਦਿੱਤਾ ਜਾਵੇ, ਤੇ ਫਿਰ ਵੀ ਉੱਥੋਂ ਦੇ ਕਾਨੂੰਨ ਦੇ ਹਿਸਾਬ ਨਾਲ ਉਹ ਬਾਹਰ ਨਹੀਂ ਆ ਸਕਦੇ। ਤੇ ਉਸ ਤੋਂ ਬਾਅਦ ਵਿੱਚ ਅੱਗੇ ਇਹ ਵੀ ਕਾਨੂੰਨ ਹੈਗਾ ਵਾ ਕਿ 2 ਸਾਲ ਦੀ ਸਜ਼ਾ ਜਿਸ ਨੂੰ ਹੋ ਜੇ, ਉਹਦੀ ਐਮਪੀ ਦੀ ਸੀਟ ਜਿਹੜੀ ਹੈ ਰੱਦ ਹੋ ਜਾਂਦੀ ਆ। ਅਦਾਲਤਾਂ ਉਹਨਾਂ ਦੀਆਂ ਨੇ, ਜੇਲ੍ਹਾਂ ਉਹਨਾਂ ਦੀਆਂ ਨੇ, ਸਬੂਤ ਉਹਨਾਂ ਦੇ ਆ, ਕੀ ਕਰ ਲੋਗੇ?
ਸਿੱਖਾਂ ਦੇ ਖਿਲਾਫ ਜਿਨ੍ਹਾਂ ਨੇ ਜ਼ੁਲਮ ਕੀਤੇ ਆ, ਉਹਨਾਂ ਦੇ ਸਬੂਤ ਇਹਨਾਂ ਨੂੰ ਕਦੀ ਲੱਭੇ ਨਹੀਂ ਆ, ਤੇ ਸਿੱਖਾਂ ਨੇ ਜੋ ਕੁਝ ਨਹੀਂ ਵੀ ਕੀਤਾ ਹੁੰਦਾ, ਉਹਦੇ ਸਬੂਤ ਵੀ ਇਹਨਾਂ ਕੋਲ ਹੁੰਦੇ ਆ। ਇਹ ਆ ਉੱਥੋਂ ਦਾ ਕਾਨੂੰਨ। ਤੇ ਤੁਸੀਂ ਕੀ ਕਰ ਸਕਦੇ ਹੋ ਉੱਥੇ? ਅਸਲ ਦੇ ਵਿੱਚ ਸਟੇਟ ਜਿਹੜੀ ਆ, ਉਹਨਾਂ ਨੂੰ ਆਪਣੇ ਘੇਰੇ ਵਿੱਚ ਲਿਆ ਕੇ ਇੱਕ ਤਰ੍ਹਾਂ ਨਾਲ ਜ਼ੀਰੋ ਕਰਨਾ ਚਾਹੁੰਦੀ ਆ, ਤਾਂ ਕਿ ਉਹ ਐਸਟੈਬਲਿਸ਼ ਕਰ ਸਕੇ ਕਿ ਲੋਕਾਂ ਦੇ ਵਿੱਚ ਉਹਨਾਂ ਦੀ ਕੋਈ ਲੋਕਪ੍ਰਿਯਤਾ ਹੈ ਨਹੀਂ ਆ, ਲੋਕੀ ਉਹਨਾਂ ਨੂੰ ਵੋਟਾਂ ਹੀ ਨਹੀਂ ਪਾਉਂਦੇ, ਉਹਨਾਂ ਦੇ ਨਾਲ ਹੀ ਨਹੀਂ ਖਲੋਂਦੇ। ਇਹ ਚੀਜ਼ਾਂ ਐਸਟੈਬਲਿਸ਼ ਕਰਨਾ ਚਾਹੁੰਦੀ ਹੈ ਸਟੇਟ, ਕਿਉਂਕਿ ਲੋਕ ਜਿਹੜੇ ਆ ਉਹ ਆਪਣੇ ਵੱਲੋਂ ਵੋਟਾਂ ਪਾ ਕੇ ਫਿਰ ਨਿਰਾਸ਼ ਹੋਣਗੇ ਤੇ ਫਿਰ ਇੱਧਰੋਂ ਵਾਪਸ ਹੌਲੀ ਹੌਲੀ ਕਰਕੇ ਸਰਕਾਰ ਉਹਨਾਂ ਨੂੰ ਵਾਪਸ ਮੋੜੇਗੀ ਉੱਧਰ ਨੂੰ, ਆਪਣੇ ਵੱਲ ਨੂੰ। ਚਲੋ, ਇਹ ਸੀਗੇ ਜੋ ਨੁਕਸਾਨ ਉਹਨਾਂ ਦੇ ਵੋਟਾਂ ਦੇ ਵਿੱਚ ਖਲੋਣ ਦੇ ਹੋ ਸਕਦੇ ਆ। ਇੱਕ ਨੁਕਸਾਨ ਉਹ ਵੀ ਆ ਕਿ ਜਿਹੜੀ ਇੰਟਰਨੈਟ ਦੇ ਉੱਤੇ ਬਹਿਸ ਚੱਲ ਗਈ ਕਿ ਉਹਨਾਂ ਦਾ ਖਲੋਣਾ ਚੰਗਾ ਵਾ ਜਾਂ ਮਾੜਾ ਵਾ ਜਾਂ ਇੱਦਾਂ ਵਾ ਉੱਦਾਂ ਵਾ, ਜਿਹੜੇ ਉਹਨਾਂ ਦੇ ਆਲਰੇਡੀ ਖਿਲਾਫ ਸੀਗੇ ਉਹਨਾਂ ਨੂੰ ਚਿੱਕੜ ਸੁੱਟਣ ਦਾ ਮੌਕਾ ਮਿਲ ਗਿਆ। ਪਰ ਉਹਨਾਂ ਦੇ ਉੱਥੇ ਖਲੋਣ ਦੇ ਫਾਇਦੇ ਕੀ ਹੋ ਸਕਦੇ ਆ ਤੇ ਕਿੱਦਾਂ ਹੋ ਸਕਦੇ ਆ, ਉਹ ਵੀ ਦੇਖਣੇ ਪੈਣਗੇ। ਇਹ ਗੱਲ ਤੇ ਜਗਜ਼ਾਹਿਰ ਆ ਕਿ ਵੀਰ ਅੰਮ੍ਰਿਤਪਾਲ ਜਿਹੜੇ ਆ ਉਹ ਖਾਲਿਸਤਾਨ ਦੇ ਹਮਾਇਤੀ ਆ। ਜਿਹੜੇ ਉਹਨਾਂ ਦੇ ਪ੍ਰਚਾਰ ਵਾਸਤੇ ਨਿਕਲੇ ਆ, ਉਹ ਉਹਨਾਂ ਦੇ ਪ੍ਰਚਾਰ ਦੇ ਨਾਲ ਨਾਲ ਖਾਲਿਸਤਾਨ ਦਾ ਵੀ ਪ੍ਰਚਾਰ ਕਰਨ। ਜਿਹੜਾ ਹਿਊਮਨ ਰਾਈਟਸ ਦੀ ਰਿਪੋਰਟ ਆ ਲੇਟੈਸਟ, ਜਿਹੜੀ ਯੂਐਨ ਸਰਫ ਦੀ ਰਿਪੋਰਟ ਆ, ਉਹਦੇ ਵਿੱਚ ਇਹ ਗੱਲ ਆ ਚੁੱਕੀ ਆ ਉਹਨਾਂ ਦੇ ਨਾਮ ਦੇ ਨਾਲ ਤੇ ਉਹਨਾਂ ਨਾਲ ਕੀ ਕੁਝ ਹੋਇਆ ਉਸ ਚੀਜ਼ ਬਾਰੇ ਵੀ। ਯਾਨੀ ਕਿ ਜਿਹੜੇ ਸਾਡੇ ਸਿੰਘ ਆ ਉਹ ਕੇਸ ਦਾ ਆਧਾਰ ਵੀ ਬਣਦੇ ਆ ਜੋ ਯੂਐਨ ਦੇ ਵਿੱਚ ਲੱਗਣੇ ਆ। ਦੂਸਰੀ ਗੱਲ, ਇਹ ਦੁਨੀਆ ਤੱਕ ਸੁਣਾ ਜਾਂਦਾ ਵਾ ਜਦੋਂ ਤੁਸੀਂ ਉੱਥੇ ਵੋਟਾਂ ਤੇ ਉਹ ਮਸ਼ੀਨਾਂ ਨਾਲ ਜਿਤਾ ਲੈਣਗੇ ਉਹਨਾਂ ਨੂੰ, ਹੈ ਨਾ, ਪਰ ਜਦੋਂ ਇੱਕ ਧਿਰ ਉਹਦੇ ਨਾਲ ਲੋਕੀ ਸੜਕਾਂ ਤੇ ਉਤਰਨਗੇ ਤੇ ਉਹ ਦੁਨੀਆ ਤੱਕ ਮੈਸੇਜ ਜਾਏਗਾ ਕਿ ਕਿੰਨੇ ਲੋਕ ਖਾਲਿਸਤਾਨ ਦੇ ਨਾਲ ਨੇ, ਕਿਉਂਕਿ ਇਹ ਐਸਟੈਬਲਿਸ਼ਡ ਫੈਕਟ ਆ ਕਿ ਵੀਰ ਅੰਮ੍ਰਿਤਪਾਲ ਜਿਹੜੇ ਆ ਉਹ ਖਾਲਿਸਤਾਨ ਦੇ ਹਮਾਇਤੀ ਆ, ਤੇ ਜਿੰਨੇ ਲੋਕ ਉਹਨਾਂ ਦੀ ਹਿਮਾਇਤ ਵਾਸਤੇ ਸੜਕਾਂ ਤੇ ਆਉਣਗੇ, ਪ੍ਰਚਾਰ ਕਰਨਗੇ, ਉਹ ਖਾਲਿਸਤਾਨ ਦਾ ਹੀ ਪ੍ਰਚਾਰ ਕਰ ਰਹੇ ਹੋਣਗੇ। ਪਰ ਉਸ ਦੇ ਵਿੱਚ ਇੱਕ ਗੱਲ ਉਹ ਵੀਰਾਂ ਨੂੰ ਬੇਨਤੀ ਆ ਕਿ ਹੋਰ ਐਡ ਕਰ ਦੇਣ ਕਿ ਨਾਲ ਨਾਲ ਪ੍ਰਚਾਰ ਜਿਹੜਾ ਵਾ ਉਹ ਪੰਜਾਬ ਰੈਫਰੈਂਡਮ ਦੀਆਂ ਵੋਟਾਂ ਦਾ ਵੀ ਕਰੀ ਜਾਣ, ਜਿਹੜੀਆਂ ਯੂਐਨ ਦੇ ਚਾਰਟਰ ਦੇ ਅਕੋਰਡਿੰਗ ਪੈ ਰਹੀਆਂ ਨੇ, ਸਾਰੀ ਦੁਨੀਆ 'ਚ ਪੈ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਆ ਤੇ ਤੁਸੀਂ ਵੋਟਾਂ ਆਪਣੀਆਂ ਰਜਿਸਟਰ ਕਰਵਾ ਸਕਦੇ ਹੋ, ਕਿਉਂਕਿ ਇਹ ਉਹਨਾਂ ਵੀਰਾਂ ਨੂੰ ਵੀ ਪਤਾ ਵਾ ਕਿ ਹੱਲ ਜਿਹੜਾ ਵਾ ਉਹ ਯੂਐਨ ਦੀਆਂ ਵੋਟਾਂ ਦੇ ਰਾਹੀਂ ਨਿਕਲਣਾ ਵਾ ਜਾਂ ਯੂਐਨ ਦੇ ਰਾਹੀਂ ਨਿਕਲਣਾ ਵਾ, ਇਹ ਇੰਡੀਆ ਦੀਆਂ ਵੋਟਾਂ ਦੇ ਅੰਡਰ ਪੈ ਕੇ ਉਹ ਹੱਲ ਨਹੀਂ ਨਿਕਲਣਾ, ਹਨਾ। ਟੈਂਪਰੇਰੀ ਜਿਹੜਾ ਦਿਲਾਸਾ ਵਾ ਆਪਣੇ ਮਨ ਨੂੰ ਉਹ ਤੇ ਹੋ ਜਾਂਦਾ ਵਾ, ਤੇ ਪਰ ਜਿਹੜਾ ਸਹੀ ਸੋਲਿਊਸ਼ਨ ਆ, ਲੌਂਗ ਟਰਮ ਸੋਲਿਊਸ਼ਨ ਆ, ਜਾਂ ਜਿਹੜਾ ਐਗਜ਼ੈਕਟ ਸੋਲਿਊਸ਼ਨ ਆ, ਉਹ ਯੂਐਨ ਦੇ ਅੰਡਰ ਹੀ ਆ। ਇਸ ਕਰਕੇ ਜ਼ਰੂਰ ਉਹ, ਕਿਉਂਕਿ ਉਹਨਾਂ ਦਾ ਆਲਰੇਡੀ ਉਹ ਖਾਲਿਸਤਾਨ ਦਾ ਹੀ ਪ੍ਰਚਾਰ ਕਰ ਰਹੇ ਆ, ਜੇ ਭਾਈ ਅੰਮ੍ਰਿਤਪਾਲ ਦਾ ਪ੍ਰਚਾਰ ਉੱਥੇ ਕਰ ਰਹੇ ਆ, ਤੇ ਉਹ ਜ਼ਰੂਰ ਉੱਥੇ ਰੈਫਰੈਂਡਮ ਦੀਆਂ ਵੋਟਾਂ ਦਾ ਵੀ ਪ੍ਰਚਾਰ ਕਰਨ, ਤੇ ਤਾਂ ਕਿ ਆਮ ਲੋਕਾਂ ਤੱਕ ਵੀ ਗੱਲ ਪਹੁੰਚੇ। ਇਹ ਬੜਾ ਵਧੀਆ ਮੌਕਾ ਵਾ ਉਹਨਾਂ ਕੋਲ। ਹਾਂਜੀ, ਆਖਰੀ ਗੱਲ ਕਿ ਜਿਹੜੇ ਵੀਰ ਭਰਾ ਉਹ ਵੀਰ ਅੰਮ੍ਰਿਤਪਾਲ ਕਰਕੇ ਉਹ ਆਪਸ ਵਿੱਚ ਬਹਿਸ ਰਹੇ ਆ, ਅਸੀਂ ਇੱਕ ਗੱਲ ਸਮਝੀਏ, ਚਾਹੇ ਮੈਂ ਪਰਸਨਲੀ ਵੀ ਉਹਨਾਂ ਦੇ ਇਹ ਡਿਸੀਜਨ ਤੋਂ ਖੁਸ਼ ਨਹੀਂ ਹੈਗਾ, ਪਰ ਮੇਰਾ ਜ਼ਮੀਰ ਨਹੀਂ ਮੰਨਦਾ ਕਿ ਮੈਂ ਇੱਕ ਖਾਲਿਸਤਾਨੀ ਭਰਾ ਨੂੰ ਮੈਂ ਕੋਈ ਮਾੜਾ ਚੰਗਾ ਬੋਲਾਂ ਜਾਂ ਉਹਦੀ ਵਿਰੋਧਤਾ ਕਰਾਂ। ਉਹਨਾਂ ਦਾ ਜੋ ਉੱਥੇ ਰਹਿ ਕੇ ਡਿਸੀਜਨ ਆ ਜਿਹੜਾ ਉਹਨਾਂ ਲਿਆ, ਉਹ ਉਹ ਜਾਣ ਸਕਦੇ ਆ ਬਿਹਤਰ ਸਾਡੇ ਇੱਥੇ ਆਜ਼ਾਦ ਘੁੰਮਦਿਆਂ ਤੋਂ। ਉਹਨਾਂ ਕਿਉਂ ਲਿਆ ਡਿਸੀਜਨ, ਕੀ ਗੱਲ ਸੀ, ਉਹਨਾਂ ਤੋਂ ਬਿਹਤਰ ਕੋਈ ਨਹੀਂ ਦੱਸ ਸਕਦਾ। ਜਦੋਂ ਕੋਈ ਖਾਲਿਸਤਾਨ ਦੇ ਖਿਲਾਫ ਬੋਲੇਗਾ ਤੇ ਉਸ ਦਾ ਵਿਰੋਧ ਕਰਨਾ ਬਣਦਾ, ਕਿਉਂਕਿ ਉਹ ਸਾਡੇ ਹੱਕ ਦੀ ਗੱਲ ਆ ਜਾਂਦੀ ਆ। ਬਾਕੀ ਇੰਨੀਆਂ ਗੱਲਾਂ ਨਾਲ ਹੀ ਮੈਂ ਇਜਾਜ਼ਤ ਲੈਣੀ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।